ਫ਼ਿਲਮ ਦਾ ਨਾਮ ਹੀ ਹੈ ਨਾ ਯਾਰਾਂ ਦਾ ਯਾਰ, ਤਾਂ ਮੈਂ ਪੁੱਛਾਂਗੀ ਕਿ ਤੁਹਾਡੇ ਲਈ ਦੋਸਤੀ ਕੀ ਹੈ, ਡੈਫੀਨੇਸ਼ਨ ਕੀ ਹੈ ਦੋਸਤੀ ਦੀ?
ਮੇਰੇ ਲਈ ਤਾਂ ਇੱਕੋ ਹੀ ਡੈਫੀਨੇਸ਼ਨ, ਜਿਵੇਂ ਪਹਿਲਾਂ ਵੀ ਬਹੁਤ ਵਾਰ ਕਿਹਾ ਹੈਗਾ, ਦੋਸਤ ਦੀ ਜੇ ਡੈਫੀਨੇਸ਼ਨ ਦੇਣੀ ਹੋਵੇ, ਜਦੋਂ ਦੋ ਸੱਚ ਮਿਲ ਜਾਂਦੇ ਨੇ ਤਾਂ ਇੱਕ ਦੋਸਤ ਬਣਦਾ।
ਤੇ ਜੇ ਫਿਲਮ ਦੀ ਗੱਲ ਕਰੀਏ ਨਾ, ਇਸ ਵਿੱਚ ਸ- ਮਾਹੌਲ ਕਿਵੇਂ ਰਹਿੰਦਾ ਸੀ? ਕਿਉਂਕਿ ਜਦੋਂ ਯਾਰਾਂ ਦੇ ਯਾਰ ਮਿਲਦੇ ਨੇ ਤਾਂ ਮਾਹੌਲ ਜ਼ਿਆਦਾ ਹੀ ਉੱਭਰ ਕੇ ਆਉਂਦਾ ਹੈ।
ਪੰਜਾਹ ਡਿਗਰੀ ਉੱਪਰੋਂ ਪੈ ਰਿਹਾ ਸੀ ਉਹਨਾਂ ਦਿਨਾਂ 'ਚ, ਗਰਮੀ ਪੂਰੀ ਜ਼ਿਆਦਾ ਤੇ ਉੱਤੋਂ ਮਾਹੌਲ ਸਾਡਾ ਪੂਰਾ ਗਰਮਾ ਗਰਮੀ ਵਾਲਾ, ਐਂਡ ਹਾਸੇ ਠੱਠੇ ਤੋਂ ਬਿਨਾਂ ਇਹ ਇਹ ਫਿਲਮ ਪੋਸੀਬਲ ਹੀ ਨਹੀਂ ਸੀ।
ਕਦੇ ਇੱਦਾਂ ਹੋਇਆ ਕਿ ਸੀਰੀਅਸ ਰੋਲ ਚੱਲ ਰਿਹਾ ਹੋਵੇ, ਬਿਲਕੁਲ ਸੀਰੀਅਸ ਮਾਹੌਲ ਤੇ ਹਾਸਾ ਛੁੱਟ ਗਿਆ ਹੋਵੇ?
ਇਹ ਪਹਿਲਾਂ ਪਹਿਲੇ ਦਿਨੋਂ ਕਰਦੇ, ਇਹ ਤਾਂ ਹੋਸਟਲ ਵੇਲੇ ਦੇ ਕਰਦੇ ਆ, ਇਹ ਸਟੇਜਾਂ ਤੇ ਇਹੀ ਕੁਝ ਕਰਦੇ ਰਹੇ ਨੇ। ਇਹ ਤਾਂ ਮੈਂ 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 ਨਹੀਂ ਇਹਨਾਂ 'ਚ ਸ਼ਾਮਲ ਹੈਗਾ।
ਇਹ ਅਸਲ 'ਚ ਉਹ ਹੁੰਦਾ ਨਾ ਮਜ਼ਾਕ, ਹੁਣ ਦੋਸਤੀ ਹੈ ਜਿਹੜੀ ਰੀਅਲ ਲਾਈਫ ਦੀ, ਜਦੋਂ ਰੀਲ 'ਤੇ ਆਉਂਦੀ ਹੈ ਤਾਂ ਕੋਈ ਤਾਂ ਪੰਗਾ ਲਊਗੀ ਨਾ ਉਹ, ਤਾਂ ਇਹ ਤਾਂ ਅਸੀਂ ਛੇੜਦੇ ਰਹਿੰਦੇ ਸੀ ਇੱਕ ਦੂਜੇ ਨੂੰ। ਅਨਫੋਰਚੂਨੇਟਲੀ ਸਾਡੇ ਸੀਨ ਨਹੀਂ ਇਕੱਠੇ ਹੋਏ, ਨਹੀਂ ਕਿਤੇ ਇਹਨੂੰ ਵੀ ਅਸੀਂ ਬਹੁਤ ਤੰਗ ਕਰਨਾ ਸੀ।
ਤੁਸੀਂ ਹੋਸਟਲ ਲਾਈਫ ਵੀ ਸ਼ੇਅਰ ਕੀਤੀ, ਯੂਥ ਫੈਸਟੀਵਲ ਵੀ ਹੁਣੇ ਯਾਦ ਇਸ ਸੈੱਟ ਤੇ ਯਾਦ ਕੀਤੇ ਹੋਣੇ। ਕੋਈ ਕਿੱਸਾ ਸੁਣਾਓ ਜਿਹੜਾ ਦੱਸਿਆ ਨਾ ਹੋਵੇ, ਹੁਣ ਤੱਕ ਪਤਾ ਨਾ ਹੋਵੇ।
ਜਦੋਂ ਇਹਨੂੰ ਗੋਲਡ ਮੈਡਲ ਮਿਲਿਆ ਸੀ, ਮੈਨੂੰ ਯਾਦ ਹੈ, ਇਹ ਇਹਨੇ ਦੱਸਿਆ ਵੀ ਆ ਪਿੱਛੇ ਜੇ, ਤਾਂ ਇਹ ਗਲ 'ਚ ਪਾ ਕੇ ਫਿਰੀ ਗਿਆ ਉੱਥੇ ਕਿੰਨਾ ਚਿਰ, ਸਾਰਾ ਦਿਨ ਇਹ ਲਾਹਿਆ ਨਾ ਇਹਨੇ, ਹਾਂ ਇੰਨਾ ਚਾਅ ਇਹਨੂੰ ਚੜ੍ਹਿਆ ਹੋਇਆ ਤੇ ਖੁਸ਼ੀ ਤਾਂ ਹੁੰਦੀ ਹੈ ਨਾ, ਤੇ ਇਹਨੂੰ ਬਹੁਤ ਚਾਅ ਸੀ ਉਹ, ਤਾਂ ਉਹ ਮੂਮੈਂਟਸ ਯਾਦ ਕਰਦੇ ਹਾਂ ਜੇ ਬਹੁਤ ਹੱਸਦੇ ਹਾਂ ਕਿਹੋ ਜਿਹੇ ਕਮਲੇ ਹੁੰਦੇ ਸੀਗੇ।
ਜਿਸ ਦਾ ਸਾਨੂੰ ਸਭ ਨੂੰ ਇੰਤਜ਼ਾਰ ਸੀ ਤੇ ਖਾਸ ਕਰ ਪੰਜਾਬ ਦੇ ਯੂਥ ਨੂੰ, ਉਹ ਘੜੀ ਬਹੁਤ ਜਲਦ ਆਉਣ ਵਾਲੀ ਹੈ, ਯਾਨੀ ਗਾਂਧੀ ਤਿੰਨ ਫਿਲਮ ਤੀਹ ਅਗਸਤ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਹੈ। ਤੇ ਇਸ ਵਾਰ ਇਸ ਦਾ ਨਾਮ ਹੈ ਗਾਂਧੀ ਤਿੰਨ ਯਾਰਾਂ ਦਾ ਯਾਰ, ਤੇ ਇਸ ਫਿਲਮ 'ਚੋਂ ਯਾਰਾਂ ਦੇ ਯਾਰ ਸਾਡੇ ਨਾਲ ਮੌਜੂਦ ਨੇ ਨਵਦੀਪ, ਤਨਵੀਰ।
ਚੱਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ, ਤੁਸੀਂ ਇੱਕ ਦੂਜੇ ਨੂੰ ਵੀ ਨਵਦੀਪ ਤੇ ਤਨਵੀਰ ਕਹਿੰਦੇ ਹੋ ਕਿ ਕੋਈ ਹੋਰ ਨਾਮ ਵੀ ਰੱਖਿਆ?
ਨਹੀਂ
ਬਾਈ, ਮੈਂ ਬਾਈ ਕਹਿੰਦਾ, ਇਹ ਇਹ ਮੇਰਾ ਨਾਮ ਲੈਂਦਾ ਬਾਈ ਤਨਵੀਰ। ਮੈਂ ਬਾਈ ਮੇਰੇ ਤੋਂ ਥੋੜ੍ਹਾ ਜਿਹਾ ਵੱਡਾ ਕੁਛ ਕੁ ਮਹੀਨੇ, ਡੇਢ ਦੋ ਮਹੀਨੇ, ਤੇ ਮੈਂ ਇਸ ਕਰਕੇ <laughs> ਬਾਈ ਨੂੰ ਬਾਈ ਕਹਿ ਦਿੰਦਾ ਤੇ ਬਾਈ ਮੈਨੂੰ ਤਨਵੀਰ ਹੀ ਕਹਿੰਦਾ।
ਪੁੱਠਾ ਸਿੱਧਾ ਨਾਮ ਨਹੀਂ ਰੱਖਿਆ ਕਿ ਦੱਸਦਾ ਹੀ ਨਹੀਂ?
ਨਹੀਂ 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 ਹੈ, ਨਹੀਂ ਨਹੀਂ ਲੋੜ ਹੀ ਨਹੀਂ ਪਈ ਜੀ ਦੱਸਣ ਵਾਲੀ ਤਾਂ ਕੋਈ ਗੱਲ ਨਹੀਂ। ਸਾਡੇ ਤਕਰੀਬਨ ਸਾਰਿਆਂ ਦੇ ਨਾਮ ਦੋਸਤਾਂ ਨੇ, ਅਸੀਂ ਕੋਈ ਪੁੱਠੇ ਸਿੱਧੇ ਨਾਮ ਤਾਂ ਲਏ ਨਹੀਂ, ਸਾਰੇ ਸੇਮ ਜੋ ਨਾਮ ਹੈਗੇ ਉਹੀ ਲੈਂਦੇ ਜੀ।
ਤੇ ਜੋ ਆਪਣੀ ਫਿਲਮ ਦਾ ਨਾਮ ਹੀ ਹੈ ਨਾ ਯਾਰਾਂ ਦਾ ਯਾਰ, ਤਾਂ ਮੈਂ ਪੁੱਛਾਂਗੀ ਕਿ ਤੁਹਾਡੇ ਲਈ ਦੋਸਤੀ ਕੀ ਹੈ, ਡੈਫੀਨੇਸ਼ਨ ਕੀ ਹੈ ਦੋਸਤੀ ਦੀ, ਯਾਰੀ ਦੀ?
ਮੇਰੇ ਲਈ ਤਾਂ ਇੱਕੋ ਹੀ ਡੈਫੀਨੇਸ਼ਨ, ਜਿਵੇਂ ਪਹਿਲਾਂ ਵੀ ਬਹੁਤ ਵਾਰ ਕਿਹਾ ਹੈਗਾ, ਦੋਸਤ ਦੀ ਜੇ ਡੈਫੀਨੇਸ਼ਨ ਦੇਣੀ ਹੋਵੇ, ਜਦੋਂ ਦੋ ਸੱਚ ਮਿਲ ਜਾਂਦੇ ਨੇ ਤਾਂ ਇੱਕ ਦੋਸਤ ਬਣਦਾ। ਹਾਂ, ਅਤੇ ਸੱਚ ਹੋਣਾ ਤਾਂ ਜ਼ਰੂਰੀ ਹੈ, ਅਤੇ ਜੇ ਸੱਚੇ ਹੋ ਤਾਂ ਦੋਸਤ ਤੁਸੀਂ ਹੈਗੇ ਹੋ ਜੀ। ਇਹੀ ਡੈਫੀਨੇਸ਼ਨ ਹੈ ਦੋਸਤੀ ਦੀ, ਕਿਉਂਕਿ ਆਪਦੇ ਆਪ 'ਚ ਹੀ ਡਿਫਾਈਨ ਕਰਦਾ ਸ਼ਬਦ ਦੋ ਸੱਤ ਦੋਸਤ।
ਤੇ ਤੁਹਾਡੇ ਲਈ?
ਮੇਰੇ ਲਈ ਬਾਈ ਨੇ ਬਸ ਜਿਹੜੀ ਗੱਲ ਕਹਿਤੀ ਹੈ, ਕਾਪੀ ਪੇਸਟ ਹੈ।
ਹਾਂ, same to same to same same to same. ਹਾਂ, ਮੈਂ ਸੀਰੀਅਸਲੀ ਮੈਂ ਇਹੀ ਕਹਿਣਾ ਕਿ ਜੇ ਅਸੀਂ ਦੋਸਤ ਆ ਨਾ, ਸਾਨੂੰ ਦੇਖੋ ਤਾਰੀਫਾਂ ਸਾਰੇ ਕਰਦੇ ਹੁੰਦੇ। ਅਸੀਂ ਇੱਕ ਦੂਜੇ ਦੀ ਫਿਲਮ ਦੇਖਦੇ ਹਾਂ ਨਾ, ਅਸੀਂ ਇੱਕ ਦੂਜੇ ਦਾ ਕੁਝ ਵੀ ਦੇਖਦੇ ਹਾਂ, ਤਾਰੀਫਾਂ ਸਾਨੂੰ ਪਤਾ ਹੈ ਕਿ ਨਵਦੀਪ ਬਾਈ ਦੀ ਫਿਲਮ ਆਈ ਹੈ, ਸਾਰੀ ਦੁਨੀਆ ਨੇ ਤਾਰੀਫ ਕੀਤੀ ਹੋਣੀ ਹੈ। ਮੈਂ ਕੀ ਹੈ, ਮੈਂ ਸੱਚ ਬੋਲਣਾ ਬਾਈ ਨੂੰ, ਹਨਾ, ਦੋਸਤ ਦੀ ਗੱਲ ਸੱਚ ਦੀ ਕਹੀ ਨਾ, ਮੈਂ ਸੱਚ ਬੋਲਣਾ। ਨਵਦੀਪ ਬਾਈ ਨੇ ਮੈਨੂੰ ਸੱਚ ਬੋਲਣਾ। ਨਵਦੀਪ ਬਾਈ ਨੇ ਲੈ ਕੇ ਆਉਣਾ ਉਹ ਪੁਆਇੰਟਸ ਜਿੱਥੇ ਮੈਂ ਇੰਪਰੂਵ ਕਰ ਸਕਦਾ, ਮੈਂ ਲੈ ਕੇ ਆਉਣਾ ਉਹ ਪੁਆਇੰਟਸ ਜਿੱਥੇ ਨਵਦੀਪ ਬਾਈ ਇੰਪਰੂਵ ਕਰ ਸਕਦਾ, ਜਿੱਥੇ ਮੈਨੂੰ ਲੱਗਿਆ ਕਿ ਨਵਦੀਪ ਬਾਈ ਇੱਥੇ ਇੱਥੇ ਵਧੀਆ ਨਹੀਂ ਹੋਇਆ ਯਾਰ। ਨਵਦੀਪ ਬਾਈ ਨੇ ਉਹ ਉਹ ਲਿਆਉਣਾ ਕਿ ਤਨਵੀਰ ਨਹੀਂ ਯਾਰ, ਮੈਂ ਤੇਰੇ ਤੋਂ ਹੋਰ ਵਧੀਆ ਐਕਸਪੈਕਟ ਕਰਦਾ, ਤੂੰ ਤੇਰਾ ਕੈਲੀਬਰ ਇਸ ਤੋਂ ਜ਼ਿਆਦਾ ਹੈ, ਤੂੰ ਇਹ ਕਰ। ਸੋ ਅਸੀਂ ਇਹੋ ਜਿਹੇ ਦੋਸਤ ਹਾਂ ਇੱਕ ਦੂਜੇ ਦੇ, ਜਿੱਥੇ ਅਸੀਂ ਸੱਚ ਬੋਲਦੇ ਹਾਂ ਤੇ ਉਹ ਸੱਚ ਬੋਲਦੇ ਹਾਂ ਜਿਹੜਾ ਦੁਨੀਆ ਨੇ ਨਹੀਂ ਬੋਲਣਾ, ਜਿਹੜਾ ਦੁਨੀਆ ਨੇ ਨਹੀਂ ਆ ਕੇ ਦੱਸਣਾ। ਕਿਉਂਕਿ ਮੈਂ ਚਾਹੁੰਦਾ ਕਿ ਨਵਦੀਪ ਬਾਈ, ਮੈਨੂੰ ਪਤਾ ਨਵਦੀਪ ਬਾਈ ਕੀ ਹੈ, ਬਾਈ ਨੂੰ ਪਤਾ ਮੈਂ ਕੀ ਹਾਂ ਤੇ ਇਹ ਕਿੱਥੇ ਹੋਣਾ ਚਾਹੀਦਾ, ਮੈਨੂੰ ਪਤਾ ਬਾਈ ਕਿੱਥੇ ਹੋਣਾ ਚਾਹੀਦਾ। ਇਸ ਕਰਕੇ ਅਸੀਂ ਇੱਕ ਦੂਜੇ ਲਈ ਸੱਚ ਬੋਲਦੇ ਹਾਂ। ਅਸੀਂ ਇੱਕ ਦੂਜੇ ਦੇ ਉਹ ਪੁਆਇੰਟਸ ਦੱਸਾਂਗੇ ਜਿਹੜੇ ਮਾੜੇ ਨੇ ਤੇ ਜਿਹੜੇ ਕੌੜੇ ਨੇ, ਉਹ ਕੌੜੇ ਸੱਚ ਅਸੀਂ ਇੱਕ ਦੂਜੇ ਨੂੰ ਬੋਲ ਦਿੰਦੇ ਹਾਂ। ਸੋ ਸਾਡਾ ਕੰਫਰਟ ਇੱਕ ਦੂਜੇ ਨਾਲ ਇਹ ਹੈ।
ਇਹ ਵੀ ਆਪਾਂ ਬਹੁਤ ਘੱਟ ਲੋਕਾਂ ਦਾ ਦੇਖਦੇ ਹਾਂ ਨਾ, ਉਸਨੂੰ ਐਕਸੈਪਟ ਕਰਨਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇਹ ਮੇਰਾ ਦੋਸਤ ਹੈ, ਇਹਨੇ ਮੈਨੂੰ ਸੱਚ ਹੀ ਦੱਸਿਆ ਨਾ।
ਬਿਲਕੁਲ ਬਿਲਕੁਲ।
ਜੀ ਜੀ ਤੇ ਗੱਲ ਕਰੀਏ ਤਾਂ ਤੁਸੀਂ ਫਿਲਮ ਨਾਲ ਕਿਵੇਂ ਜੁੜੇ ਨਾ? ਸਰ ਉਹਨਾਂ ਨੇ ਪਹਿਲਾਂ ਵੀ ਫਿਲਮ ਕੀਤੀ, ਤੁਸੀਂ ਕਿਵੇਂ ਜੁੜੇ?
ਮੈਂ ਤਾਂ ਬਿਲਕੁਲ ਇਸ ਫਿਲਮ 'ਚ ਨਵਾਂ, ਮੈਂ ਸਰਪ੍ਰਾਈਜ਼, ਮੇਰੇ ਖਿਆਲ 'ਚ ਬਾਈ ਹੁਣਾਂ ਨੂੰ ਪਤਾ ਨਹੀਂ ਸੀ ਉਦੋਂ ਤੱਕ ਹੈ ਨਾ ਕਿ ਮੈਂ ਇਹ ਕਿਰਦਾਰ ਮੈਂ ਕਰਨ ਵਾਲਾ। ਸੋ ਇਹ ਮੈਂ ਇੱਕ ਸਰਪ੍ਰਾਈਜ਼ ਸੀਗਾ ਇਹਨਾਂ ਲਈ ਵੀ, ਮੈਂ ਸਰਪ੍ਰਾਈਜ਼ ਹੋਣ ਵਾਲਾ ਆਡੀਅੰਸ ਵਾਸਤੇ ਵੀ, ਕਿਉਂਕਿ ਮੈਂ ਬਹੁਤ ਇਸ ਫਿਲਮ 'ਚ ਨਵਾਂ ਅਤੇ ਮੈਂ ਬੜੇ ਨਵੇਂ ਤਰੀਕੇ ਨਾਲ ਇਸ ਫਿਲਮ ਦੇ ਵਿੱਚ ਪੇਸ਼ ਹੋਊਂਗਾ ਅਤੇ ਮੈਂ ਆਪਣੇ ਕਿਰਦਾਰ ਨੂੰ ਰਿਵੀਲ ਨਹੀਂ ਕਰ ਸਕਦਾ, ਪਰ ਮੇਰੇ ਕਿਰਦਾਰ ਦੇ ਜ਼ਰੀਏ ਇਸ ਯੂਥ ਨੂੰ, ਅੱਜ ਪੰਜਾਬ ਦੇ ਯੂਥ ਨੂੰ ਬਹੁਤ ਵੱਡੀ ਗੱਲ ਕਹਿਣ ਜਾ ਰਹੇ ਆ ਸਾਡੇ ਫਿਲਮ ਮੇਕਰਸ, ਸਾਡੇ ਡਾਇਰੈਕਟਰ, ਸਾਡੇ ਪ੍ਰੋਡਿਊਸਰ ਮੇਰੇ ਕਿਰਦਾਰ ਦੇ ਜ਼ਰੀਏ ਇਹ ਕਹਿਣ ਜਾ ਰਹੇ ਆ ਕਿ ਕੀ ਕਰਨਾ ਤੇ ਕੀ ਨਹੀਂ ਕਰਨਾ। ਸੋ ਉਹ ਉਹ ਇਸ ਕਰਕੇ ਮੇਰਾ ਕਿਰਦਾਰ ਕਾਫੀ ਸਰਪ੍ਰਾਈਜ਼ਿੰਗ ਰਹਿਣ ਵਾਲਾ ਇਸ ਫਿਲਮ 'ਚ।
ਤਾਂ ਜਦੋਂ ਇਹਨਾਂ ਨੂੰ ਦੇਖਿਆ ਸੀ ਸੈੱਟ ਤੇ, ਪਹਿਲਾਂ ਪਤਾ ਲੱਗ ਗਿਆ ਸੀ ਕਿ ਦੇਖਿਆ ਕਿ ਹਾਂ ਤੂੰ ਵੀ ਆ ਗਿਆ ਹੁਣ ਸਾਡੇ ਨਾਲ?
ਉਹ ਜਦੋਂ ਅਸੀਂ ਸੈੱਟ 'ਤੇ ਗਏ ਉਦੋਂ ਪਤਾ ਲੱਗਿਆ ਵੀ ਕਹਿੰਦੇ ਵੀ ਉਹ ਆਪਣਾ ਡਾਇਰੈਕਸ਼ਨ ਟੀਮ, ਪ੍ਰੋਡਕਸ਼ਨ ਟੀਮ ਗੱਲ ਕਰ ਰਹੀ ਸੀ ਵੀ ਤਨਵੀਰ ਆ ਗਿਆ, ਤਨਵੀਰ ਦਾ ਉਹ ਹੈ। ਮੈਂ ਕਿਹਾ ਤਨਵੀਰ, ਤਨਵੀਰ ਤਾਂ ਇੱਕੋ ਹੀ ਹੈ। ਮੈਂ ਕਿਹਾ ਯਾਰ ਸਾਡੇ ਵਾਲਾ, ਸਾਡੇ ਵਾਲਾ, ਮੈਂ ਕਿਹਾ ਮਤਲਬ ਮੇਰੇ ਵੀ ਸ਼ਬਦ ਇਹੀ ਸੀ, ਮੈਂ ਕਿਹਾ ਸਾਡੇ ਵਾਲਾ ਤਨਵੀਰ ਹੈ। ਕਹਿੰਦੇ ਉਹ ਕਹਿੰਦਾ ਪਤਾ ਨਹੀਂ ਤੁਹਾਡੇ ਵਾਲਾ ਕਿ ਕਿਹਦੇ ਵਾਲਾ, ਕਰ ਤਨਵੀਰ ਆਇਆ। ਮੈਂ ਕਿਹਾ ਤਨਵੀਰ ਤਾਂ ਉਹ ਇੱਕ ਕਹਿੰਦੇ, ਮੈਂ ਕਿਹਾ ਵੀ ਉਹੀ ਤਨਵੀਰ ਹੈ। ਕਹਿੰਦੇ ਹਾਂ। ਕਿੱਥੇ ਹੋ ਗਿਆ? ਉਹ ਕਹਿੰਦੇ ਜੀ ਆ ਸ਼ੂਟ ਚੱਲ ਰਿਹਾ ਉਹਦਾ। ਤਾਂ ਉਦੋਂ ਮੈਨੂੰ ਪਤਾ ਲੱਗਿਆ, ਬੜੀ ਖੁਸ਼ੀ ਹੋਈ। ਮੈਂ ਕਿਹਾ ਯਾਰ ਲੈ ਬਹੁਤ ਵਧੀਆ ਗੱਲ ਆ ਵੀ ਤਨਵੀਰ ਆਇਆ। ਤਾਂ ਫਿਰ ਅੱਜ ਮੈਂ ਵੀ ਨਹੀਂ ਇਹਨੂੰ ਫੋਨ ਕਰਿਆ, ਮੈਂ ਕਿਹਾ ਆ ਹੀ ਜਾਣ ਦੇ, ਫੇਰ ਹੀ ਮਿਲਦੇ ਆ। ਫਿਰ ਇਹ ਆਇਆ।
ਮੈਂ ਦਰਵਾਜ਼ਾ ਖੋਲ੍ਹਿਆ, ਗੱਡੀ 'ਚ ਬੈਠੇ, ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਸ਼ੂਟ ਸ਼ਾਟ 'ਤੇ ਸੀ ਆਪਣੇ, ਮੈਂ ਸ਼ਾਟ ਦੇ ਰਿਹਾ ਸੀ, ਸ਼ੂ ਸ਼ੂਟ ਕਰਕੇ ਮੈਂ ਸ਼ਾਟ ਦੇ ਕੇ ਵਾਪਸ ਆਇਆ, ਮੈਂ ਆਪਣੀ ਵੈਨਿਟੀ 'ਚ ਵੜਨ ਲੱਗਿਆ, ਦਰਵਾਜ਼ਾ ਖੋਲ੍ਹਿਆ, ਅੰਦਰ ਬਾਈ ਕੁਰਸੀ 'ਤੇ ਬੈਠਾ ਐਂ ਕਰੀ ਜਾਂਦਾ ਸੈੱਟ ਦਾ। ਮੈਂ ਕਿਹਾ ਲੈ ਆ ਲੈ ਮੌਜਾਂ ਨਾਲ। ਇਹ ਇਹ ਸਾਡੀ ਪਹਿਲੀ ਮੁਲਾਕਾਤ ਸੀ ਇਸ ਫਿਲਮ ਦੇ ਸੈੱਟ 'ਤੇ।
ਤੇ ਜੇ ਫਿਲਮ ਦੀ ਗੱਲ ਕਰੀਏ ਨਾ, ਇਸ ਵਿੱਚ ਸ- ਮਾਹੌਲ ਕਿਵੇਂ ਰਹਿੰਦਾ ਸੀ? ਕਿਉਂਕਿ ਜਦੋਂ ਯਾਰਾਂ ਦੇ ਯਾਰ ਮਿਲਦੇ ਨੇ ਤਾਂ ਮਾਹੌਲ ਜ਼ਿਆਦਾ ਹੀ ਉੱਭਰ ਕੇ ਆਉਂਦਾ ਹੈ।
ਮਾਹੌਲ ਪੂਰਾ ਗਰਮਾ ਗਰਮੀ ਵਾਲਾ ਹੁੰਦਾ ਸੀ, ਪੂਰਾ ਹਾਸਾ ਮਖੌਲ।
ਪੰਜਾਹ ਡਿਗਰੀ ਉੱਪਰੋਂ ਪੈ ਰਿਹਾ ਸੀ ਉਹਨਾਂ ਦਿਨਾਂ 'ਚ, ਗਰਮੀ ਪੂਰੀ ਜ਼ਿਆਦਾ ਤੇ ਉੱਤੋਂ ਮਾਹੌਲ ਸਾਡਾ ਪੂਰਾ ਗਰਮਾ ਗਰਮੀ ਵਾਲਾ, ਐਂਡ ਹਾਸੇ ਠੱਠੇ ਤੋਂ ਬਿਨਾਂ ਇਹ ਇਹ ਫਿਲਮ ਪੋਸੀਬਲ ਹੀ ਨਹੀਂ ਸੀ ਮੈਨੂੰ ਲੱਗਦਾ। ਐਦਾਂ ਦੀ ਫਿਲਮ ਜਿਹੜੀ ਦੋਸਤੀਆਂ ਦੀ ਫਿਲਮ ਹੋਵੇ, ਯਾਰਾਂ ਦੀ ਫਿਲਮ ਹੋਵੇ, ਜਿਹੜੀ ਇੰਨੇ ਕੈਰੈਕਟਰਸ ਜਿਹਦੇ ਵਿੱਚ ਸ਼ਾਮਲ ਹੋਣ, ਇਹ ਇਹੋ ਜਿਹੀਆਂ ਫਿਲਮਾਂ ਹਾਸੇ ਠੱਠੇ ਤੋਂ ਬਿਨਾਂ ਇੰਪੋਸੀਬਲ ਹੈ ਤੇ ਇੱਕ ਦੂਜੇ ਨਾਲ ਪਿਆਰ ਹੋਣ ਤੋਂ ਬਿਨਾਂ ਇੰਪੋਸੀਬਲ ਹੈ। ਸੋ ਇਸ ਫਿਲਮ 'ਚ ਜੇ ਸਕਸੈਸ ਮਿਲੀ ਹੈ ਨਾ, ਤਾਂ ਮੇਰੇ ਖਿਆਲ 'ਚ ਇਹਦੇ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਐਵਰੀਬਡੀ ਲਵਸ ਈਚ ਅਦਰ, ਬਹੁਤ ਪਿਆਰ ਕਰਦੇ ਨੇ ਇੱਕ ਦੂਜੇ ਨੂੰ ਐਂਡ ਇੱਕ ਦੂਜੇ ਦੀ ਪਰਫਾਰਮੈਂਸ ਦੇਖ ਕੇ ਬਹੁਤ ਖੁਸ਼ ਹੁੰਦੇ ਨੇ।
ਕਦੇ ਇੱਦਾਂ ਹੋਇਆ ਕਿ ਸੀਰੀਅਸ ਰੋਲ ਚੱਲ ਰਿਹਾ ਹੋਵੇ, ਬਿਲਕੁਲ ਸੀਰੀਅਸ ਮਾਹੌਲ ਤੇ ਹਾਸਾ ਛੁੱਟ ਗਿਆ ਹੋਵੇ?
ਆਹ ਬੰਦਾ ਬਹੁਤ ਇਹ ਪਹਿਲਾਂ ਪਹਿਲੇ ਦਿਨੋਂ ਕਰਦੇ, ਇਹ ਤਾਂ ਹੋਸਟਲ ਵੇਲੇ ਦੇ ਕਰਦੇ ਆ, ਇਹ ਸਟੇਜਾਂ ਤੇ ਇਹੀ ਕੁਝ ਕਰਦੇ ਰਹੇ ਨੇ। ਇਹ ਤਾਂ ਮੈਂ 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 ਨਹੀਂ ਇਹਨਾਂ 'ਚ ਸ਼ਾਮਲ ਹੈਗਾ ਮੈਂ। ਨਾ ਨਾ,
ਇਹ ਅਸਲ 'ਚ ਉਹ ਹੁੰਦਾ ਨਾ ਮਜ਼ਾਕ, ਹੁਣ ਦੋਸਤੀ ਹੈ ਜਿਹੜੀ ਰੀਅਲ ਲਾਈਫ ਦੀ, ਜਦੋਂ ਰੀਲ 'ਤੇ ਆਉਂਦੀ ਹੈ ਤਾਂ ਕੋਈ ਤਾਂ ਪੰਗਾ ਲਊਗੀ ਨਾ ਉਹ, ਤਾਂ ਇਹ ਤਾਂ ਅਸੀਂ ਛੇੜਦੇ ਰਹਿੰਦੇ ਸੀ ਇੱਕ ਦੂਜੇ ਨੂੰ। ਅਨਫੋਰਚੂਨੇਟਲੀ ਸਾਡੇ ਸੀਨ ਨਹੀਂ ਇਕੱਠੇ ਹੋਏ, ਨਹੀਂ ਕਿਤੇ ਇਹਨੂੰ ਵੀ ਅਸੀਂ ਬਹੁਤ ਤੰਗ ਕਰਨਾ ਸੀ।
ਹਾਂ, ਮੈਂ ਉਹੀ ਕਹਿਣਾ ਕਿਉਂਕਿ ਮੈਂ ਨਾ, they are very quick actors. ਇਹ ਇਹ ਨਹੀਂ ਹੈ ਕਿ ਨਵਦੀਪ ਬਾਈ ਬੈਠਾ ਤਾਂ ਮੈਂ ਇਹਦੇ ਮੂੰਹ ਤੇ ਤਾਰੀਫ ਕਰ ਰਿਹਾ। They are very quirky actors ਹੁੰਦੇ ਨਾ, ਕੁਰਕੀ ਜਿਹੜੇ ਸ਼ਾਰਪ ਹੁੰਦੇ ਨੇ ਵੀ ਇੱਕਦਮ ਆਹ ਕੁਝ ਕਰ ਰਿਹਾ, ਨਾਲ ਦੀ ਨਾਲ ਇਹਨਾਂ ਨੇ ਸਵਿਚ ਆਫ ਕੀਤੀ ਤੇ ਪੰਜਾਂ ਸਕਿੰਟਾਂ ਦੇ ਵਿੱਚ ਆਪਦੇ ਕੈਰੈਕਟਰ 'ਚ ਆ ਗਏ। He is that kind of. ਤੇ ਇਹ ਇੱਦਾਂ ਵਾਲਾ ਐਕਟਰ ਆ ਤੇ ਇਹ ਇਹ ਤਾਂ ਇੱਦਾਂ ਆ ਜਾਂਦੇ ਆ। ਮੈਂ ਤਾਂ ਗੱਲਾਂ ਹੀ ਸੁਣਦਾ ਸੀ ਕਿਉਂਕਿ ਮੇਰਾ ਨਾ ਬਾਈ ਨਾਲ ਸੈੱਟ ਤੇ ਮੁਲਾਕਾਤ ਨਹੀਂ ਹੋਈ, ਸੀਨ ਨਹੀਂ ਸੀਗਾ ਸਾਡਾ ਇਕੱਠਿਆਂ ਦਾ। ਸੋ ਨਹੀਂ ਤਾਂ ਬਹੁਤ ਔਖਾ ਹੋਣਾ ਸੀ, ਮੈਂ ਮੈਂ ਫਸਣਾ ਸੀ, ਇਹਨਾਂ ਨੇ ਫਸਾ ਲੈਣਾ ਸੀ ਮੈਨੂੰ। ਹਾਂ,
ਇਹ ਐਕਟਰ ਬਹੁਤ ਕਮਾਲ ਦਾ ਹੈ, ਇਹ ਫਸਣ ਫੁਸਣ ਵਾਲਾ ਨਹੀਂ ਹੈਗਾ, ਕਿਉਂਕਿ ਇੰਨਾ ਟਾਈਮ ਇਹਨਾਂ ਨੇ ਇਹਨੇ ਬੰਬੇ ਲਾਇਆ ਅਤੇ ਉੱਥੇ ਬਹੁਤ ਅੱਛੇ ਪ੍ਰੋਜੈਕਟ ਕੀਤੇ ਨੇ। ਤਾਂ ਪੁਰਾਣਾ ਅਸੀਂ ਯੂਨੀਵਰਸਿਟੀ ਤੋਂ ਜਾਣਦੇ ਇਹਨੂੰ, ਕਿਉਂਕਿ ਯੂਥ ਫੈਸਟੀਵਲ 'ਚ ਪਰਫੋਰਮ ਕਰਦਾ ਸੀ, ਤਾਂ ਸਾਡਾ ਤਾਂ ਸਾਰਿਆਂ ਦਾ ਵਧੀਆ ਫੇਵਰੇਟ ਐਕਟਰ ਹੁੰਦਾ ਸੀ ਇਹ, ਕਿਉਂਕਿ ਮਿਮਿਕਰੀ ਕਰਦਾ ਸੀ, ਥੀਏਟਰ ਕਰਦਾ ਸੀ। ਤਾਂ ਸਾਨੂੰ ਸੀ ਉਦੋਂ ਹੀ ਪਤਾ ਸੀ ਸਾਨੂੰ ਵੀ ਤਨਵੀਰ ਨੇ ਆਪਦੇ ਰਾਹ ਆਪ ਬਣਾਉਣੇ ਨੇ ਅਤੇ ਇਹਨੇ ਬਣਾਏ ਨੇ। ਇਹ ਐਪਰੀਸ਼ੀਏਟ ਕਰਦੇ ਆ ਇਹਨੂੰ, ਇਹਦੀ ਮਿਹਨਤ ਨੂੰ, ਬਹੁਤ ਮਿਹਨਤ ਕੀਤੀ ਹੈ ਤਨਵੀਰ ਨੇ, ਤਾਂ ਅੱਜ ਇਸ ਮੁਕਾਮ 'ਤੇ ਹੈ ਇਹ।
ਤੇ ਹੁਣ ਉਹ ਹੋਸਟਲ ਲਾਈਫ ਦੇ ਕਿੱਸੇ, ਤੁਸੀਂ ਹੋਸਟਲ ਲਾਈਫ ਵੀ ਸ਼ੇਅਰ ਕੀਤੀ, ਯੂਥ ਫੈਸਟੀਵਲ ਵੀ ਹੁਣੇ ਯਾਦ ਇਸ ਸੈੱਟ ਤੇ ਯਾਦ ਕੀਤੇ ਹੋਣੇ, ਕੋਈ ਕਿੱਸਾ ਸੁਣਾਓ ਜਿਹੜਾ ਦੱਸਿਆ ਨਾ ਹੋਵੇ, ਹੁਣ ਤੱਕ ਪਤਾ ਨਾ ਹੋਵੇ।
ਕਿਸੇ ਹੀ ਐਂ ਆ ਵੀ ਬਹੁਤ ਜ਼ਿਆਦਾ ਨੇ ਆਪਸ ਦੇ, ਸਾਡੇ ਵੀ ਬਹੁਤ ਨੇ। ਅਤੇ ਐਕਚੁਅਲੀ ਜਦੋਂ ਇਹਨੂੰ ਗੋਲਡ ਮੈਡਲ ਮਿਲਿਆ ਸੀ, ਮੈਨੂੰ ਯਾਦ ਹੈ, ਇਹ ਇਹਨੇ ਦੱਸਿਆ ਵੀ ਹੈ ਪਿੱਛੇ ਜੇ, ਤਾਂ ਇਹ ਗਲ 'ਚ ਪਾ ਕੇ ਫਿਰੀ ਗਿਆ ਉੱਥੇ, ਕਿੰਨਾ ਚਿਰ ਸਾਰਾ ਦਿਨ ਇਹ ਲਾਹਿਆ ਨਾ ਇਹਨੇ, ਹਾਂ ਇੰਨਾ ਚਾਅ ਇਹਨੂੰ ਚੜ੍ਹਿਆ ਹੋਇਆ। ਅਤੇ ਸਾਨੂੰ ਵੀ ਦੇਖ ਕੇ ਲੱਗੇ, ਮੈਂ ਤਨਵੀਰ ਨੂੰ, ਅੱਛਾ ਮੈਂ ਬਿੱਲੇ ਨੂੰ ਕਿਹਾ, ਆਪਣੇ ਕੁਲਵਿੰਦਰ ਬਿੱਲਾ, ਉਹ ਵੀ ਅਸੀਂ ਇਕੱਠੇ ਹੁੰਦੇ ਸੀ, ਸਾਡਾ ਦੋਸਤ ਆ, ਭਰਾ ਸਾਡਾ। ਤਾਂ ਅਸੀਂ ਗੱਲਾਂ ਕਰਦੇ, ਮੈਂ ਕਿਹਾ ਬਿੱਲਾ ਕਹਿੰਦਾ ਇਹਨੂੰ ਕਹਿੰਦਾ ਜ਼ਿਆਦਾ ਨਹੀਂ ਚਾਅ ਚੜ੍ਹਿਆ ਪਿਆ, ਕਹਿੰਦਾ ਤੜਕੇ ਦਾ ਕਹਿੰਦਾ ਮੈਡਲ ਪਾਈ ਫਿਰਦਾ ਹੈ। ਅਤੇ ਖੁਸ਼ੀ ਤਾਂ ਹੁੰਦੀ ਹੈ ਨਾ, ਅਤੇ ਇਹਨੂੰ ਬਹੁਤ ਚਾਅ ਸੀ ਉਹ, ਤਾਂ ਉਹ ਮੂਮੈਂਟਸ ਯਾਦ ਕਰਦੇ ਹਾਂ ਜੇ ਬਹੁਤ ਹੱਸਦੇ ਹਾਂ ਕਿਹੋ ਜਿਹੇ ਕਮਲੇ ਹੁੰਦੇ ਸੀਗੇ।
ਹੁਣ ਵੀ ਓਨਾ ਚਾਅ ਚੜ੍ਹਦਾ ਦੁਬਾਰਾ?
ਬਿਲਕੁਲ ਓਨਾ ਹੀ ਚਾਅ ਚੜ੍ਹਦਾ। ਕੋਈ ਫਿਲਮ ਮਿਲ ਜਾਂਦੀ ਆ ਜਾਂ ਸਾਡੀ ਕੋਈ ਫਿਲਮ ਰਿਲੀਜ਼ ਹੁੰਦੀ ਆ ਜਾਂ ਸਾਨੂੰ ਕਿਸੇ ਫਿਲਮ ਲਈ ਐਪਰੀਸ਼ੀਏਸ਼ਨ ਮਿਲਦੀ ਆ ਜਾਂ ਸਾਡਾ ਆਡੀਸ਼ਨ ਹੀ ਕਲੀਅਰ ਹੋ ਜਾਂਦਾ, ਹਨਾ, ਜਾਂ ਸਾਡਾ ਆਡੀਸ਼ਨ ਕਲੀਅਰ ਨਾ ਹੋਵੇ, ਕੋਈ ਸਾਡਾ ਕਾਸਟਿੰਗ ਡਾਇਰੈਕਟਰ ਸਾਡੇ ਆਡੀਸ਼ਨ ਲੈਣ ਤੋਂ ਬਾਅਦ ਇਹ ਕਹਿੰਦਾ, ਯਾਰ ਆ ਬਹੁਤ ਸੋਹਣਾ ਸੀ, ਪਰ ਅਨਫੋਰਚੂਨਟਲੀ ਇਹ ਤੈਨੂੰ ਮਿਲ ਨਹੀਂ ਰਿਹਾ, ਪਰ ਹੈ ਬੜਾ ਕੌਣ ਸੋਹਣਾ ਸੀ। ਇੰਨੀ ਕੁ ਤਾਰੀਫ ਵੀ ਸਾਨੂੰ ਉਨਾ ਹੀ ਚਾਅ ਚੜਾਉਂਦੀ ਹੈ ਤੇ ਸਾਨੂੰ ਮਤਲਬ ਦੋ ਦਿਨ ਨੀਂਦ ਨਹੀਂ ਆਉਂਦੀ, ਉਹ ਵਾਲਾ ਉਹ ਵਾਲਾ ਸੀਨ ਰਹਿੰਦਾ ਸਾਡਾ। ਤੇ ਵਾਕਈ ਹਾਲੇ ਵੀ ਅਸੀਂ ਉੱਦਾਂ ਹੀ ਰਹਿੰਦੇ ਹਾਂ। ਛੋਟੀਆਂ ਛੋਟੀਆਂ ਚੀਜ਼ਾਂ 'ਤੇ ਸਾਨੂੰ ਚਾਅ ਉਨੇ ਹੀ ਹੁੰਦੇ ਨੇ, ਸਾਡੀਆਂ ਖੁਸ਼ੀਆਂ ਉਨੀਆਂ ਹੀ ਨੇ। ਹਾਂ, ਸਾਨੂੰ ਚੱਲ ਹੋ ਸਕਦਾ ਵੀ ਪਰਮਾਤਮਾ ਨੇ ਕਰੀਅਰ ਅੱਗੇ ਵਧਾ ਤਾ, ਸਾਡੇ ਕੱਪੜੇ ਬਦਲ ਗਏ, ਸਾਡਾ ਰਹਿਣ ਸਹਿਣ, ਸਾਡੇ ਸਟਾਈਲ ਬਦਲ ਗਏ ਹੋਣਗੇ, ਪਰ ਅੰਦਰੋਂ ਸਾਡਾ ਮਨ ਉਹੋ ਜਿਹਾ ਜਵਾਕਾਂ ਜਿਹਾ ਵਾਲਾ ਹੀ ਆ। ਅਸੀਂ ਜਿਵੇਂ ਜਿਵੇਂ ਵੱਡੇ ਹੁੰਦੇ ਆ, ਅਸੀਂ ਸਾਡੇ ਸੀਨੀਅਰਸ ਕਹਿੰਦੇ ਹੁੰਦੇ ਸੀ ਨਾ ਬਈ ਕਿ ਤੁਸੀਂ ਜਿਵੇਂ ਜਿਵੇਂ ਵੱਡੇ ਹੋਵੋਗੇ ਤੁਹਾਨੂੰ ਹੋਸਟਲ ਵੱਧ ਯਾਦ ਆਊਗਾ, ਹਨਾ, ਤੇ ਉਵੇਂ ਹੀ ਸਾਨੂੰ ਬਹੁਤ ਯਾਦ ਆਉਂਦਾ ਸਾਡੀਆਂ। ਮੈਂ ਬਾਈ ਨੂੰ ਪਹਿਲਾਂ ਇੱਕ ਦਿਨ ਕਹੀ ਜਾਂਦਾ ਸੀ, ਮੈਂ ਕਿਹਾ ਸਕਸੈਸ ਉਹਨਾਂ ਨਾਲ ਹੀ ਸ਼ੇਅਰ ਕਰਨ ਦਾ ਸਵਾਦ ਹੈ ਜਿਨ੍ਹਾਂ ਨਾਲ ਸਾਲੇ ਉਹ ਦਿਨ ਦੇਖੇ ਹੋਣ, ਉਹ ਤੇ ਸਕਸੈਸ ਬਾਈ ਹੁਣਾਂ ਨਾਲ ਹੀ ਇੰਜੋਏ ਕਰਨ ਦਾ ਸਵਾਦ ਆਉਂਦਾ।
ਵਧੀਆ ਗੱਲ ਹੈ, ਅਸੀਂ ਅੱਜ ਦੇਖੋ ਇਕੱਠੇ ਕੰਮ ਕਰ ਰਹੇ ਹਾਂ, ਇਹ ਵੀ ਖੁਸ਼ੀ ਦੀ ਗੱਲ ਹੈ। ਤਨਵੀਰ ਨੇ ਨਾਮ ਕਮਾਇਆ ਆਪਣਾ, ਅਸੀਂ ਮਿਹਨਤ ਕੀਤੀ, ਥੋੜ੍ਹਾ ਬਹੁਤਾ ਸਾਡਾ ਨਾਮ ਵੀ ਹੋ ਗਿਆ, ਤਾਂ ਉਹ ਖੁਸ਼ੀ ਹੁੰਦੀ ਹੈ ਵੀ ਯਾਰ ਉਹ ਟਾਈਮ ਸੀ ਜਦੋਂ ਸੋਚਦੇ ਹੁੰਦੇ ਵੀ ਫਿਲਮਾਂ ਕਰਾਂਗੇ, ਕਿਉਂਕਿ ਉਦੋਂ ਫਿਲਮਾਂ ਵੀ ਨਹੀਂ ਬਣਦੀਆਂ ਸੀ, ਕਿਤੇ ਦੋ ਸਾਲ ਬਾਅਦ, ਕਿਤੇ ਇੱਕ ਸਾਲ ਬਾਅਦ ਫਿਲਮ ਆਉਂਦੀ ਸੀ। ਅਤੇ ਬਟ ਚਲੋ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਿਨੇਮਾ ਸਾਡਾ ਬਹੁਤ ਅੱਗੇ ਗਿਆ, ਫਿਲਮਾਂ ਬਣ ਰਹੀਆਂ ਨੇ ਅਤੇ ਚੰਗੇ ਐਕਟਰਾਂ ਨੂੰ ਕੰਮ ਵੀ ਮਿਲ ਰਿਹਾ।
ਤਨਵੀਰ ਨਾ ਉਹ ਦੋਸਤ ਲੱਗਦੇ ਆ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਨਹੀਂ ਹੁੰਦਾ ਆਪਣੇ ਮਾਂ ਪਿਓ ਨੂੰ ਭਰੋਸਾ ਹੁੰਦਾ ਕਿ ਜੇ ਇਹ ਤੇਰਾ ਦੋਸਤ ਨਾਲ ਜਾਊਗਾ ਨਾ ਫਿਰ ਠੀਕ ਹੈ, ਫਿਰ ਤੈਨੂੰ ਕੋਈ ਰੋਕ ਟੋਕ ਨਹੀਂ ਹੈਗੀ। ਤੇ ਕਿਵੇਂ ਦੇ ਫੈਮਿਲੀ ਰਿਲੇਸ਼ਨਸ ਨੇ ਨਾ, ਤੇ ਦੋਸਤ ਕਿਵੇਂ ਦੇਖਦੇ ਨੇ?
ਹਾਂ ਬਿਲਕੁਲ। ਫੈਮਿਲੀ ਦੇ ਦੋਸਤ ਸਾਡੇ ਸਾਰੇ ਹੀ ਦੋਸਤ ਤਕਰੀਬਨ, ਜੇ ਅਸੀਂ ਗੱਲ ਕਰੀਏ, ਉਹ ਸਾਰਿਆਂ ਦੇ ਫੈਮਿਲੀ 'ਚ ਸਾਰਿਆਂ ਦਾ ਪਤਾ ਹੈ। ਕੋਈ ਵੀ ਐਸਾ ਦੋਸਤ ਨਹੀਂ ਹੈਗਾ ਮੈਨੂੰ ਲੱਗਦਾ ਸਾਡੇ ਸਰਕਲ 'ਚ ਜਿਹਤੋਂ ਸਾਡੇ ਘਰਦਿਆਂ ਨੇ ਕਿਹਾ ਹੋਵੇ ਵੀ ਇਹ ਤੋਂ ਦੂਰ ਰਹੋ, ਕਿਉਂਕਿ ਮੈਨੂੰ ਲੱਗਦਾ ਤੁਹਾਡੀ ਦੋਸਤੀ ਥੋ ਉਹਨਾਂ ਨਾਲ ਹੀ ਹੁੰਦੀ ਹੈ ਜ਼ਿਆਦਾਤਰ, ਜਿਹੋ ਜਿਹਾ ਤੁਹਾਡਾ ਸੁਭਾਅ ਹੁੰਦਾ। ਤਾਂ ਉਹ ਸਾਨੂੰ ਲੋੜ ਹੀ ਨਹੀਂ ਪਈ ਸਾਡੇ ਘਰਦਿਆਂ ਨੇ ਸਾਨੂੰ ਕਦੇ ਟੋਕਿਆ ਹੋਵੇ ਵੀ ਇਹਦੇ ਨਾਲ ਨਹੀਂ ਜਾਣਾ, ਉਹਦੇ ਨਾਲ ਨਹੀਂ ਜਾਣਾ।
ਸਾਡੇ ਘਰਦਿਆਂ ਨੂੰ ਪਤਾ ਸੀ ਵੀ ਉਹਨੂੰ ਇਹੀ ਖਰਾਬ ਕਰ ਸਕਦਾ। ਐਂ ਕਹਿੰਦੇ ਹੁੰਦੇ ਸੀ, ਦੇਖੀ ਕਿਤੇ ਉਹਨੂੰ ਖਰਾਬ ਨਾ ਕਰਦੀ, ਉਹ ਸਿਆਣਾ ਮੁੰਡਾ।
ਤੂੰ ਹੀ ਜ਼ਿਆਦਾ ਵਿਗੜਿਆ ਸਾਡੇ ਨਾਲ।
ਆਹੋ, ਇਹੀ ਇਹੀ ਇਹ ਇਹ ਪੱਕਾ ਹੁੰਦਾ ਸੀ ਸਾਡੇ ਘਰਦਿਆਂ ਨੂੰ। ਉਹ ਉਹਨੂੰ ਕਹਿੰਦੇ ਹੁੰਦੇ, ਸਾਨੂੰ ਸਮਝਾਉਂਦੇ ਹੁੰਦੇ, ਦੇਖੀ ਕਾਹਨੂੰ ਜਵਾਕ ਐਵੇਂ ਖਰਾਬ ਨਾ ਕਰੇ ਇਹਨੂੰ।
ਤਾਂ ਉਸ ਵੇਲੇ ਯੂਨੀਵਰਸਿਟੀ ਇਲੈਕਸ਼ਨਸ 'ਚ ਹਿੱਸਾ ਲਿਆ ਕਦੇ?
ਸਾਡੀ ਯੂਨੀਵਰਸਿਟੀ 'ਚ ਇਲੈਕਸ਼ਨ ਵਾਲਾ ਹਲੇ ਦੌਰ ਇੰਨਾ ਵਧੀਆ ਚੱਲਿਆ ਨਹੀਂ ਸੀ, ਹਨਾ, ਮੇਰੇ ਖਿਆਲ 'ਚ ਹੈ ਨਵਦੀਪ ਬਾਈ, ਆਪਣੇ ਹਲੇ ਵੀ ਨਹੀਂ ਹੈ।
ਜਿਹੜਾ ਸਾਡਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਇਲੈਕਸ਼ਨਸ ਨਹੀਂ ਹੁੰਦੇ ਹੈਗੇ। ਸਾ ਯੈਸ, ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਿਆ, ਉੱਥੇ ਇਲੈਕਸ਼ਨਸ ਨਹੀਂ ਹੁੰਦੇ, ਪ- ਪੰਜਾਬ ਯੂਨੀਵਰਸਿਟੀ 'ਚ ਹੁੰਦੇ ਨੇ, ਸਾਡੀ ਯੂਨੀਵਰਸਿਟੀ 'ਚ ਨਹੀਂ ਹੈ।
ਮੈਂ ਵੀ ਪੰਜਾਬ ਯੂਨੀਵਰਸਿਟੀ ਪਟਿਆਲਾ ਤੋਂ ਪੜ੍ਹੀ ਹਾਂ ਜੀ।
ਤੁਸੀਂ ਉੱਥੇ ਪੜ੍ਹੇ ਹੋ? ਉਹ ਵਾਹ ਜੀ ਵਾਹ, ਦੇਖੋ ਜੀ ਤਿੰਨ ਜਣੇ ਇਕੱਠੇ ਹੋ ਗਏ ਹੁਣ ਯੂਨੀਵਰਸਿਟੀ ਵਾਲੇ। ਹੁਣ ਤੁਸੀਂ ਕੈਮਰਾ ਚਾਹੇ ਬੰਦ ਕਰ ਦਿਓ, ਅਸੀਂ ਆਪਣੀਆਂ ਗੱਲਾਂ ਸ਼ੁਰੂ ਕਰਨ ਲੱਗੇ ਹਾਂ। ਤੁਸੀਂ ਕਿਹੜੇ ਡਿਪਾਰਟਮੈਂਟ ਤੋਂ?
ਚਾਹ ਕਿਹੜੀ ਕੰਟੀਨ ਦੀ ਸਭ? ਮੈਂ ਬੀਐਸਸੀ ਕੀਤੀ ਸਟੈਟਿਸਟਿਕਸ 'ਚ, ਫਿਰ ਮੈਂ ਕੀਤੀ ਮਾਸਟਰ ਪੱਤਰਕਾਰੀ 'ਚ, ਜਰਨਲਿਜ਼ਮ।
ਅੱਛਾ, ਜਰਨਲਿਜ਼ਮ 'ਚ, ਓਕੇ, ਵੈਰੀ ਗੁੱਡ।
ਮੇਰੇ ਜੂਨੀਅਰ ਹੋ ਫਿਰ ਤੁਸੀਂ, ਮੇਰੇ ਜੂਨੀਅਰ ਹੋ ਜੀ?
ਤੁਸੀਂ ਜਰਨਲਿਜ਼ਮ 'ਚ ਕੀਤੀ?
ਹਾਂ ਬਿਲਕੁਲ, ਅਸੀਂ ਵਾਲੀਆ ਸਾਹਿਬ ਹੁਣਾਂ ਤੋਂ ਪੜ੍ਹੇ ਹੋਏ ਸਟੂਡੈਂਟਸ ਹਾਂ।
ਕਿਹੜੇ ਈਅਰ 'ਚ ਕੀਤੀ ਹੈ?
ਮੈਂ ਦੋ ਹਜ਼ਾਰ
ਬਹੁਤ ਅੱਛੇ। ਮੈਂ ਥੀਏਟਰ ਦੀ ਐਮ ਏ ਕੀਤੀ ਹੈ, ਇਹਨੇ ਜਰਨਲਿਜ਼ਮ ਕੀਤੀ ਹੈ। ਹਾਂ, ਬਿਲਕੁਲ।
ਚਾਹ ਕਿਹੜੀ ਕੰਟੀਨ ਦੀ ਪਸੰਦ ਸੀ ਸਭ ਤੋਂ?
ਚਾਹ ਸਾਨੂੰ
ਨਿਊ ਭਗਵਾਨ, ਨਿਊ ਭਗਵਾਨ ਦਾ, ਨਿਊ ਭਗਵਾਨ ਦਾ।
ਇੱਕ ਕਦੇ ਲਾਇਬ੍ਰੇਰੀ ਦੇ ਅੱਗੇ ਖੜ ਕੇ, ਹਨਾ?
ਹਾਂ, ਉੱਥੇ ਲਾਇਬ੍ਰੇਰੀ ਨਾਲੋਂ ਜ਼ਿਆਦਾ ਸਾਨੂੰ ਇਨਕੁਆਇਰੀ ਵਾਲੀ ਚਾਹ ਜ਼ਿਆਦਾ ਪਸੰਦ ਸੀ।
ਹਾਂ, ਉਹ ਬੈਸਟ।
ਇਨਕੁਆਇਰੀ ਵਾਲੀ ਚਾਹ ਜ਼ਿਆਦਾ ਹੋ ਗਈ ਸੀ। ਸ- ਉਸ ਤੋਂ ਪਹਿਲਾਂ ਨਾ ਆਪਣਾ ਕੈਫੇ ਹਾਊਸ ਸੀ ਜਦੋਂ, ਕੈਫੇ ਸੀ ਜਦੋਂ, ਉਦੋਂ ਉਹਦੀ ਜ਼ਿਆਦਾ ਚਾਹ ਸੀ। ਇੰਡੀਅਨ ਕੈਫੇ ਸੀ ਜਦੋਂ, ਹੁਣ ਤਾਂ ਚਲੋ ਉਹ ਉਹ ਕੁਛ ਹੋਰ ਬਣ ਗਿਆ, I think ਨਾਮ ਚੇਂਜ ਕਰਤਾ ਉਹਦਾ। ਉਦੋਂ ਉੱਥੇ ਬਹੁਤ ਮਹਿਫਲ ਲੱਗਦੀ ਸੀ। ਥੀਏਟਰ ਡਿਪਾਰਟਮੈਂਟ ਦੇ ਬੈਕ ਸਾਈਡ ਕੈਫੇ, ਨਾਲ ਹੀ ਯੂਥ ਵੈਲਫੇਅਰ ਡਿਪਾਰਟਮੈਂਟ। ਅਸੀਂ ਤਾਂ ਸਾਰੇ ਉੱਥੇ ਹੀ ਜ਼ਿਆਦਾ ਡੇਰੇ ਲਾ ਕੇ ਰੱਖਦੇ ਸੀ। ਹਾਂ,
ਓਪਨ ਏਅਰ ਥੀਏਟਰ ਦੇ ਸਾਹਮਣੇ ਵਾਲਾ ਜਿਹੜਾ ਕੈਫੇ।
ਉਹ ਜਿਹੜਾ ਹੁਣ ਓਪਨ ਏਅਰ ਉਹਨਾਂ ਨੇ ਕਲੋਜ਼ ਕਰਤਾ ਨਾ ਜਾਲੀਆਂ ਲਾ ਕੇ, ਉਦੋਂ ਐਕਚੁਅਲ ਚ ਓਪਨ ਏਅਰ ਸੀ ਉਹ। ਤਾਂ ਉੱਥੇ ਸਾਰੇ ਉਹ ਸਟੇਜ ਤੇ ਈਜ਼ੀਲੀ ਵਾਕ ਕਰਦੇ ਸੀ, ਬੈਠਦੇ ਸੀਗੇ। ਤਾਂ ਉੱਥੇ ਦੀ ਚਾਹ ਚਾਹ ਦਾ ਇੱਕ ਬਹਾਨਾ ਹੀ ਹੁੰਦੀ ਸੀ, ਬਹਾਨਾ ਸੀ। ਅਸੀਂ ਤਾਂ ਵੈਸੇ ਇਕੱਠੇ ਬੈਠੇ ਰਹਿਣਾ। ਉਹ ਹੁਣ ਯਾਦ ਕਰਦੇ ਹਾਂ, ਵਧੀਆ ਲੱਗਦਾ ਯਾਰ, ਕੈਸਾ ਅੱਛਾ ਖੂਬਸੂਰਤ ਸਮਾਂ।
ਮੈਸ ਦੀਆਂ ਰੋਟੀਆਂ ਯਾਦ ਆਉਂਦੀਆਂ?
ਬਿਲਕੁਲ ਯਾਦ ਆਉਂਦੀਆਂ ਨੇ। ਉਹ ਕਿਵੇਂ ਭੁੱਲ ਸਕਦੇ? ਖਾ ਖਾ- ਉੱਥੇ ਹੀ ਖਾਂਦੇ ਸੀ। ਹੁਣ ਓਬਵੀਅਸ ਹੈ, ਸਾਰਾ ਦਿਨ ਮੈਂ ਹੋਸਟਲ, ਹੋਸਟਲ ਤੋਂ ਕਲਾਸ, ਮੈਸ ਦੀਆਂ ਰੋਟੀ ਕਿਵੇਂ ਭੁੱਲਾਂਗੇ? ਇੰਨਾ ਇੰਨਾ ਆਟਾ ਝਾੜ ਕੇ ਖਾਣੀਆਂ ਜਦੋਂ।
ਤਾਂ ਹੁਣ ਉਹ ਦੋਸਤ ਮਿਲਦੇ ਨੇ ਪੁਰਾਣੇ, ਜਿਹੜੇ ਉਸ ਵੇਲੇ ਦੇ ਕਲਾਸਮੇਟ ਸੀਗੇ ਨਾਲ?
ਅਸੀਂ ਨਾ ਬੜੇ ਲੱਕੀ ਆ ਕਿ ਉਹਨਾਂ ਵੇਲਿਆਂ ਦੇ ਜਿਹੜੇ ਸਾਡੇ ਦੋਸਤ ਸੀ ਤੇ ਉਹਨਾਂ ਵੇਲਿਆਂ ਜਿੰਨਾ ਸਾਡੇ ਸਾਂਝ ਸੀ, ਜਿੰਨਾ ਪਿਆਰ ਬਹੁਤ ਸੀ, ਉਹ ਇੱਕੋ ਇੰਡਸਟਰੀ 'ਚ ਹੀ ਕੰਮ ਕਰ ਰਹੇ ਆ, ਸੋ ਮਿਲਦੇ ਹੀ ਰਹਿੰਦੇ ਆ ਅਸੀਂ। ਕਦੇ ਇਦਾਂ ਦਾ ਹੋਇਆ ਹੀ ਨਹੀਂ ਕਿ ਸਾਲਾਂ ਹੋ ਗਏ ਯਾਰ, ਉਹ ਮਿਲਿਆ ਨਹੀਂ, ਉਹ ਟੱਕਰਿਆ ਨਹੀਂ। ਸਾਡੇ ਉਹ ਮੋਸਟਲੀ ਕੁਛ ਨੇ ਜਿਹੜੇ ਕੈਨੇਡਾ ਕਨੂਡਾ ਚੱਲ ਗਏ, ਪਰ ਮੋਸਟਲੀ ਸਾਡੇ ਨੱਬੇ ਪਰਸੈਂਟ ਉਹ ਦੋਸਤ ਇਸੇ ਇੰਡਸਟਰੀ 'ਚ ਹੀ ਕੰਮ ਕਰ ਰਹੇ, ਜਿਨ੍ਹਾਂ ਨਾਲ ਸਾਡਾ ਬਹੁਤ ਮੋਹ ਮੁਹੱਬਤ ਸੀ, ਉਹ ਮਿਲਦੇ ਰਹਿੰਦੇ ਹਾਂ ਅਸੀਂ। So we are we are blessed enough ਇਸ ਮਾਮਲੇ 'ਚ।
ਤੇ ਜੇ ਵੈਸੇ ਗੱਲ ਕੀਤੀ ਜਾਵੇ, ਵੈਸੇ ਇਲੈਕਸ਼ਨਸ 'ਚ ਜਾ ਸਕਦੇ ਹੋ ਕਦੇ?
ਮੈਂ ਨਹੀਂ, ਮੈਂ ਤਾਂ ਨਹੀਂ, ਮੇਰੇ ਖਿਆਲ 'ਚ I'm not a politician material. ਮੈਂ ਹੈ ਨਹੀਂ, ਕਿਉਂਕਿ ਮੈਂ ਥੋੜਾ ਜ਼ਿਆਦਾ ਬੇਬਾਕ ਆ। ਮੈਂ ਕਹਿ ਦਿੰਦਾ ਆਪਦੀ ਗੱਲ ਤੇ ਮੈਂ ਫਸ ਫੁਸ ਜਾਂਦਾ।
ਇਹੋ ਜਿਹੇ ਪੋਲੀਟੀਸ਼ੀਅਨ ਹੀ ਚਾਹੀਦੇ ਹੁੰਦੇ।
ਨਹੀਂ, ਮੈਂ ਫਸ ਜਾਂਦਾ, ਮੈਨੂੰ ਫਸਾ ਫਸੂ ਲੈਂਦੇ ਆ। ਨਵਦੀਪ ਬਾਈ ਨੇ ਕੱਲ੍ਹ ਹੀ ਦੋ ਵਾਰੀ ਬਚਾਇਆ ਮੈਨੂੰ। ਇਸ ਕਰਕੇ ਇਸ ਕਰਕੇ ਮੈਂ ਮੈਂ ਚੁੱਪ ਹੀ ਰਵਾਂ ਤਾਂ ਬਿਹਤਰ ਆ।
ਹਾਂ, ਭਾਵੁਕ ਹੋ ਜਾਂਦਾ ਇਹ ਗੱਲਾਂ ਕੁਛ ਸਿੱਧੀਆਂ ਕਰ ਦਿੰਦਾ, ਫਿਰ ਰੋਕਣਾ ਪੈਂਦਾ ਵੀ ਨਹੀਂ, ਐ ਨਹੀਂ ਕਰਨਾ।
ਤੇ ਸੀ ਸਾਡੇ ਨਾਲ ਸਟਾਰ ਕਾਸਟ, ਬਹੁਤ ਮਜ਼ਾ ਆਇਆ ਗੱਲ ਕਰਕੇ। ਤਾਂ ਹੁਣ ਤੁਸੀਂ ਵੀ ਸਿਨੇਮਾ ਘਰਾਂ 'ਚ ਜਾਣਾ ਤੇ ਤੀਹ ਅਗਸਤ ਨੂੰ ਦੇਖਣਾ ਨਾ ਭੁੱਲਣਾ ਫਿਲਮ।
ਗਾਂਧੀ ਤਿੰਨ ਯਾਰਾਂ ਦਾ ਯਾਰ।
ਗਾਂਧੀ ਤਿੰਨ, ਯਾਰਾਂ ਦਾ ਯਾਰ।